ਮਾਨਸੂਨ ਦੇ ਆਉਣ ਤੋਂ ਬਾਅਦ ਜੁਲਾਈ 'ਚ ਘੱਟ ਮੀਂਹ ਪਿਆ, ਪਰ ਅਗਸਤ ਮਹੀਨੇ 'ਚ ਹੁਣ ਤੱਕ ਚੰਗਾ ਮੀਂਹ ਪਿਆ ਹੈ। ਆਉਣ ਵਾਲੇ ਦਿਨਾਂ 'ਚ ਆਜ਼ਾਦੀ ਦਿਵਸ ਅਤੇ weekend ਦੀਆਂ ਛੁੱਟੀਆਂ ਦੌਰਾਨ ਚੰਡੀਗੜ੍ਹ ਸਮੇਤ ਟਰਾਈ ਸਿਟੀ 'ਚ ਮੁੜ ਪੀ- ਅ, ਮੀਂਹ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਇਸ ਹਫਤੇ ਦੇ ਸ਼ੁਰੂ 'ਚ ਗਿਆਰਾਂ ਅਗਸਤ ਜਿਹਾ ਮੀਂਹ ਨਹੀਂ ਪਵੇਗਾ। ਆਉਣ ਵਾਲੀਆਂ ਛੁੱਟੀਆਂ 'ਚ ਚੰਡੀਗੜ੍ਹ 'ਚ ਫਿਰ ਮੀਂਹ ਦੀਆਂ ਅ, ਵਾਛੜਾਂ ਸ਼ੁਰੂ ਸ- ਹੋ ਸਕਦੀਆਂ ਨੇ। ਜੇਕਰ ਤੁਸੀਂ ਇਹਨਾਂ ਛੁੱਟੀਆਂ 'ਚ ਪਹਾੜਾਂ ਦੀ ਸੈਰ ਕਰਨ ਦਾ ਪਲਾਨ ਬਣਾ ਰਹੇ ਹੋ ਤਾਂ ਥੋੜੀ ਸਾਵਧਾਨੀ ਅ, ਜ਼ਰੂਰ ਅ, ਵਰਤਣੀ ਚਾਹੀਦੀ ਹੈ, ਕਿਉਂਕਿ ਪੰਦਰਾਂ ਤੋਂ ਸਤਾਰਾਂ ਅਗਸਤ ਤੱਕ ਹਿਮਾਚਲ ਅਤੇ ਉੱਤਰਾਖੰਡ 'ਚ ਭਾਰੀ ਮੀਂਹ ਦੀ ਸੰਭਾਵਨਾ ਹੈ। ਚੰਡੀਗੜ੍ਹ 'ਚ ਪਿਛਲੇ ਦਿਨੀ ਪਏ ਮੀਂਹ ਦਾ ਅਸਰ ਹਾਲੇ ਤੱਕ ਬਣਿਆ ਹੋਇਆ ਹੈ ਅਤੇ ਤਾਪਮਾਨ 'ਚ ਵਾਧਾ ਨਾ ਹੋਣ ਕਾਰਨ ਹੁਮਸ ਤੋਂ ਵੀ ਰਾਹਤ ਹੈ। ਆਉਣ ਵਾਲੇ ਤਿੰਨ ਦਿਨਾਂ 'ਚ ਸ਼ਹਿਰ ਦਾ ਤਾਪਮਾਨ ਪੈ- ਪੰ- ਪੈਂਤੀ ਡਿਗਰੀ ਤੋਂ ਥੱਲੇ ਹੀ ਰਹੇਗਾ। ਮੰਗਲਵਾਰ ਨੂੰ ਵੀ ਦਿਨ ਭਰ ਹਲਕੇ ਬੱਦਲਾਂ ਅਤੇ ਧੁੱਪ ਤੋਂ ਬਾਅਦ ਸ਼ਾਮ ਪੰਜ ਵਜੇ ਦੇ ਕਰੀਬ ਸ਼ਹਿਰ ਦੇ ਕੁਝ ਹਿੱਸਿਆਂ ਵਿੱਚ ਮੀਂਹ ਪਿਆ। ਮੌਸਮ ਕੇਂਦਰ ਸੈਕਟਰ ਉਨਤਾਲੀ 'ਚ ਵੀ ਦੋ ਮਿਲੀਮੀਟਰ ਮੀਂਹ ਪਿਆ, ਪਰ ਜ਼ਿਆਦਾਤਰ ਹਿੱਸਿਆਂ 'ਚ ਮੀਂਹ ਨਹੀਂ ਪਿਆ। ਸ਼ਹਿਰ ਦਾ ਵੱਧ ਤੋਂ ਵੱਧ ਤਾਪਮਾਨ ਪੈਂਤੀ ਦਸ਼ਮਲਵ ਦੋ ਡਿਗਰੀ ਅਤੇ ਘੱਟੋ ਘੱਟ ਤਾਪਮਾਨ ਸਤਾਈ ਦਸ਼ਮਲਵ ਤਿੰਨ ਡਿਗਰੀ ਦਰਜ ਕੀਤਾ ਗਿਆ ਹੈ। ਸ਼ਹਿਰ ਦੀ ਹਵਾ 'ਚ ਨਮੀ ਘੱਟ ਹੋਣ ਕਾਰਨ ਫਿਲਹਾਲ ਲੋਕਾਂ ਨੂੰ ਹੁਮਸ ਤੋਂ ਰਾਹਤ ਹੈ। ਐਤਵਾਰ ਤੋਂ ਪਹਿਲਾਂ ਇਸ ਵਾਰ ਮਾਨਸੂਨ ਸੀਜ਼ਨ 'ਚ ਪੈਣ ਵਾਲੇ ਮੀਂਹ 'ਚ ਪੰਤਾਲੀ ਤੋਂ ਪਚਵੰਜਾ ਫੀਸਦੀ ਦੀ ਕਮੀ ਚੱਲ ਰਹੀ ਹੈ। ਐਤਵਾਰ ਨੂੰ ਚੌਵੀ ਘੰਟਿਆਂ 'ਚ ਇੱਕ ਸੌ ਚੌਵੀ ਮਿਲੀਮੀਟਰ ਮੀਂਹ ਪੈਣ ਤੋਂ ਬਾਅਦ ਹੁਣ ਇਸ ਸੀਜ਼ਨ 'ਚ ਉੱਨੀ ਫੀਸਦੀ ਮੀਂਹ ਦੀ ਕਮੀ ਰਹਿ ਗਈ ਹੈ। ਹੁਣ ਤੱਕ ਚੰਡੀਗੜ੍ਹ 'ਚ ਚਾਰ ਸੌ ਉਨਾਹਠ ਮਿਲੀਮੀਟਰ ਮੀਂਹ ਪੈ ਚੁੱਕਿਆ ਹੈ।